ਸਤਿ ਸ਼੍ਰੀ ਅਕਾਲ, Kalyan TV Punjab ਦੇਖ ਰਹੇ ਹੋ ਤੁਸੀਂ।
ਤਾਂ ਪੰਜਾਬ ਦੇ ਵਿੱਚ 1 ਜੂਨ ਨੂੰ VOTING ਦੇ ਸਬੰਧ ਦੇ ਵਿੱਚ ਬਠਿੰਡਾ ਦੇ ਵਿੱਚ ਜਸਟਿਸ ਫਾਰ ਆਲ ਆਰਗੇਨਾਈਜੇਸ਼ਨ ਸੰਸਥਾ ਦੇ ਵੱਲੋਂ ਜਿਹੜੇ ਪੋਲਿੰਗ ਬੂਥਾਂ ਤੇ ਵਲੰਟੀਅਰਸ ਬੈਠੇ ਨੇ, ਵਰਕਰ ਬੈਠੇ ਨੇ ਤੇ ਜਿਹੜੇ ਅਧਿਕਾਰੀ ਉੱਥੇ ਡਿਊਟੀ ਦੇ ਰਹੇ ਸਨ, ਉਹਨਾਂ ਦੇ ਲਈ ਲੰਗਰ ਦਾ ਇੰਤਜ਼ਾਮ ਕੀਤਾ ਗਿਆ। ਦਰਅਸਲ ਇੱਥੇ ਦੱਸਿਆ ਜਾ ਰਿਹਾ ਕਿ ਇੱਕ ਪਰਿਵਾਰ ਹੀ ਹੈ ਜਿਸ ਦੇ ਵੱਲੋਂ ਇਹ ਸਾਰਾ ਪ੍ਰਬੰਧ ਕੀਤਾ ਜਾਂਦਾ ਹੈ। ਜਦ ਗੱਲਬਾਤ ਕੀਤੀ ਗਈ ਹੈ ਤਾਂ ਦੱਸਿਆ ਗਿਆ ਹੈ ਕਿ ਇੱਕ ਪਰਿਵਾਰ ਨੇ, ਸਾਰੇ ਪਰਿਵਾਰਕ ਮੈਂਬਰ ਨੇ ਜੋ ਕਿ ਰਲ ਕੇ ਇੱਥੇ ਲੰਗਰ ਦਾ ਪ੍ਰਬੰਧ ਕਰਦੇ ਨੇ ਤੇ ਇੱਥੇ ਜਿਹੜੇ ਵਲੰਟੀਅਰਸ ਇੰਨੀ ਗਰਮੀ ਦੇ ਵਿੱਚ ਧੁੱਪੇ ਬੈਠੇ ਹੋਏ ਨੇ ਤਾਂ ਉਹਨਾਂ ਦੇ ਲਈ ਇਹ ਸਾਰਾ ਇੰਤਜ਼ਾਮ ਕੀਤਾ ਗਿਆ ਸੀ। ਇਹਨਾਂ ਦਾ ਕਹਿਣਾ ਹੈ ਕਿ ਗੁਰੂ ਮਹਾਰਾਜ ਜੀ ਦੇ ਜੋ ਦਿਖਾਏ ਹੋਏ ਰਸਤੇ ਤੇ ਚੱਲਦਿਆਂ ਹੋਇਆਂ ਇਹਨਾਂ ਦੇ ਵੱਲੋਂ ਇਸ ਲੰਗਰ ਦਾ ਇੰਤਜ਼ਾਮ ਕੀਤਾ ਗਿਆ ਹੈ, ਕਿਉਂਕਿ ਗਰਮੀ ਜ਼ਿਆਦਾ ਸੀ ਤਾਂ ਇੰਨੀ ਗਰਮੀ ਦੇ ਵਿੱਚ ਜਿਹੜੇ ਵਲੰਟੀਅਰ ਸਵੇਰੇ 5 ਵਜੇ ਤੋਂ ਆ ਕੇ ਬੂਥਾਂ ਤੇ ਬੈਠ ਗਏ ਸਨ, ਉਹਨਾਂ ਵਲੰਟੀਅਰਸ ਦੇ ਲਈ, ਬੱਚਿਆਂ ਦੇ ਲਈ, ਬਜ਼ੁਰਗਾਂ ਦੇ ਲਈ, ਹਰ ਇੱਕ ਦੇ ਲਈ ਜਿਹੜਾ ਇਹ ਲੰਗਰ ਹੈ, ਇਸ ਦਾ ਇੰਤਜ਼ਾਮ ਬਠਿੰਡਾ ਦੇ ਵਿੱਚ ਕੀਤਾ ਗਿਆ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਹਰੀਓਮ ਠਾਕੁਰ।
ਕੀ ਕਹਿਣਾ ਚਾਹੋਗੇ, ਜਿਵੇਂ ਲੰਗਰ ਤਿਆਰ ਕੀਤਾ ਜਾ ਰਿਹਾ ਹੈਗਾ ਕਿ ਵੋਟਰਾਂ ਵਾਸਤੇ ਹੈ ਜਾਂ ਕੋਈ ਸਟਾਫ ਵਾਸਤੇ, ਕਿਹਦੇ ਵਾਸਤੇ ਲੰਗਰ ਤਿਆਰ ਕੀਤਾ ਜਾ ਰਿਹਾ ਤੁਹਾਡੇ ਕੋਲ?
ਸਾਡੀ ਇੱਕ NGO ਹੈ ਜੀ, ਜਸਟਿਸ ਫਾਰ ਆਲ ਆਰਗੇਨਾਈਜੇਸ਼ਨ, ਜਿਸ ਨੂੰ ਅਸੀਂ ਫੈਮਿਲੀ ਦੇ ਮੈਂਬਰ ਹੀ ਚਲਾਉਂਦੇ ਹਾਂ। ਅਸੀਂ ਪਰਿਵਾਰ 'ਚ ਡਿਸਾਈਡ ਕੀਤਾ ਸੀ ਕਿਉਂਕਿ ਅਰਲੀ ਮਾਰਨਿੰਗ 5 ਵਜੇ ਤੋਂ ਜਿਹੜੇ ਬੂਥ ਹੈ ਉਹਨਾਂ ਦੇ ਉੱਤੇ ਵਲੰਟੀਅਰਸ ਪਹੁੰਚ ਜਾਂਦੇ ਡਿਫਰੈਂਟ ਪਾਰਟੀਆਂ ਦੇ ਔਰ ਅਫੀਸ਼ੀਅਲਸ ਵੀ ਪਹੁੰਚ ਜਾਂਦੇ ਜਿਨ੍ਹਾਂ ਨੇ ਡਿਊਟੀ ਦੇਣੀ ਹੁੰਦੀ ਹੈ, ਇਨਕਲੂਡਿੰਗ ਸਿਕਿਉਰਿਟੀ ਫੋਰਸਿਸ। ਤੇ ਸਾਨੂੰ ਇਹ ਮਹਿਸੂਸ ਹੋਇਆ ਕਿ ਸਰਕਾਰ ਨੇ ਇਸ ਵਾਰੀ ਬਹੁਤ ਸਾਰੇ ਵਾਅਦੇ ਕੀਤੇ ਹੈ ਵੀ ਅਸੀਂ ਇਸ ਤਰ੍ਹਾਂ ਦੇ ਇੰਤਜ਼ਾਮ ਕਰਾਂਗੇ, ਠੰਡਾ ਪਾਣੀ ਹੈ ਵਗੈਰਾ ਵਗੈਰਾ, ਸੋ ਮੈਨੀ ਅਦਰ ਥਿੰਗਸ। ਪਰ ਪੋਪੂਲੇਸ਼ਨ ਤੇ ਪੁਰਾਣੇ ਐਕਸਪੀਰੀਅੰਸ, ਮੈਂ ਤਕਰੀਬਨ 15-16 ਇਲੈਕਸ਼ਨਾਂ 'ਚ ਪਾਰਟਿਸਿਪੇਟ ਕਰ ਚੁੱਕਿਆ, ਤਾਂ ਸਾਨੂੰ ਇਹ ਲੱਗਿਆ ਕਿ ਸਾਨੂੰ ਕੁਝ ਨਾ ਕੁਝ, ਇਹ ਵੀ ਇੱਕ ਯੱਗ ਵਰਗਾ ਹੈ, ਕੁਝ ਕਰਨਾ ਚਾਹੀਦਾ। ਤਾਂ ਅਸੀਂ ਫੈਮਿਲੀ ਨੇ ਡਿਸਾਈਡ ਕੀਤਾ ਕਿ ਕੋਈ ਵੀ ਪਾਰਟੀ ਦਾ ਨੁਮਾਇੰਦਾ ਹੋਵੇ, ਅਸੀਂ ਉਹਨਾਂ ਲਈ ਲੰਗਰ ਤਿਆਰ ਕਰਾਂਗੇ। ਸਾਡੇ ਕੋਲ ਜਿੰਨਾ ਲਿਮਟਿਡ ਏਰੀਆ ਸਾਡੀ ਅਪਰੋਚ ਸੀ, ਔਰ ਚਾਹੇ ਸਿਕਿਉਰਿਟੀ ਫੋਰਸਿਸ ਹੈ, ਚਾਹੇ ਸਟਾਫ ਹੈ, ਔਰ ਅਸੀਂ ਉਸ 'ਚ ਸਕਸੈਸਫੁਲ ਰਹੇ। ਸਾਡੀ ਸਾਰੀ ਟੀਮ, ਇਹਨਾਂ ਨੇ ਬਕਾਇਦਾ ਮੈਨੂੰ ਸਹਿਯੋਗ ਕੀਤਾ ਤੇ ਬੜੀ ਆਤਮਾ ਨੂੰ ਖੁਸ਼ੀ ਹੈ, ਕਿਉਂਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਿਖਾਏ ਮਾਰਗ ਤੇ ਚੱਲਦੇ ਹਾਂ ਤੇ ਬੱਚਿਆਂ ਨੂੰ ਐਜ਼ ਪ੍ਰੋਫੈਸ਼ਨ, ਜਿਵੇਂ ਮੈਂ ਟੀਚਰ ਹਾਂ, ਮੈਂ ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਪ੍ਰੀਚਿੰਗਸ ਹੈ ਉਹਨਾਂ ਨੂੰ ਫੋਲੋ ਵੀ ਕਰਦਾ ਤੇ ਬੱਚਿਆਂ ਨੂੰ ਵੀ ਉਹ ਫੋਲੋ ਕਰਨ ਲਈ ਗਾਈਡ ਕਰਦਾ। ਤਾਂ ਲੰਗਰ ਪ੍ਰਥਾ ਜਿਹੜੀ ਗੁਰੂਆਂ ਨੇ ਸ਼ੁਰੂ ਕੀਤੀ ਸੀ, ਮੈਂ ਉੱਤੇ ਪਹਿਰਾ ਦੇ ਰਿਹਾ ਜਿੰਨਾ ਕਿ ਮੇਰੇ ਤੋਂ ਹੋ ਸਕਦਾ।
ਕਿੰਨੇ ਕੁ ਬੂਥਾਂ ਦੀ ਤੁਹਾਡੇ ਲੰਗਰ ਪਹੁੰਚਾਏ?
ਅਪਰੋਕਸੀਮੇਟ ਜੀ ਅਸੀਂ 26 ਬੂਥਸ ਹੈ ਜਿਹੜੇ ਇੱਕ ਬੈਲਟ ਦੇ ਵਿੱਚ ਸਾਡੇ ਨਾਲ ਟੱਚ ਕਰਦੇ ਸੀ, ਉਹਨਾਂ ਸਾਰਿਆਂ ਦੇ ਉੱਤੇ ਅਸੀਂ ਇਹ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ।
ਇਹ ਜਿਹੜਾ ਲੰਗਰ ਹੈਗਾ ਇਕੱਲੇ ਸਟਾਫ ਵਾਸਤੇ ਹੈ ਜਾਂ ਜਿਹੜੇ ਉੱਥੇ ਹੋਰ
ਹਰ ਕੋਈ ਜੀ, ਹਰ ਕੋਈ। ਅਸੀਂ ਉੱਥੇ ਐਜ਼ ਪਰ ਡਿਮਾਂਡ ਇੱਥੋਂ ਸਪਲਾਈ ਹੁੰਦੀ ਜਾ ਰਹੀ ਹੈ। ਬਹੁਤ ਸਾਰੇ ਲੋਕ ਆ ਕੇ ਵੀ ਛਕ ਕੇ ਜਾ ਰਹੇ, ਕਿਉਂਕਿ ਇਸ ਤੇ ਆਸੇ-ਪਾਸੇ ਹੀ ਹੈ ਸਾਰਾ ਏਰੀਆ।
ਤੇ ਚੱਲ ਰਿਹਾ ਜੀ ਸਵੇਰ ਤੋਂ।
ਕੀ ਕਹਿਣਾ ਚਾਹੋਗੇ, ਕੁਝ ਜਿਵੇਂ ਰਾਜਨੀਤਿਕ ਪਾਰਟੀਆਂ ਵੱਖਰੀਆਂ ਵੱਖਰੀਆਂ ਹੁੰਦੀਆਂ, ਲੋਕ ਇੱਕ ਦੂਜੇ ਦੇ ਬੂਥ ਤੇ ਜਾਣਾ ਪਸੰਦ ਨਹੀਂ ਕਰਦੇ, ਤੁਸੀਂ ਸਾਰਿਆਂ ਵਾਸਤੇ ਸਾਂਝਾ ਲੰਗਰ ਲਾ ਰਹੇ ਹੋ।
ਇਸ ਤਰ੍ਹਾਂ ਦੀ ਗੱਲ ਨਾ ਹੁਣ ਨਹੀਂ ਰਹੀ ਜੀ, ਲੋਕ ਅਵੇਅਰ ਹੋ ਗਏ। Divide and rule the policy ਸਾਰੀਆਂ ਪਾਰਟੀਆਂ ਦੇ ਲੋਕ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਲੋਕ ਬਹੁਤ ਅਵੇਅਰ ਹੋ ਗਏ। ਤੁਸੀਂ ਦੇਖੋ, ਇਸ ਵਾਰ ਬਹੁਤ ਘੱਟ ਝਗੜੇ ਹੋਣਗੇ। ਰੀਜ਼ਨ ਇਹ ਹੈ ਕਿ ਡਿਫਰੈਂਟ, ਜਿਵੇਂ ਸਾਡੀ ਐਨਜੀਓ ਬਹੁਤ ਅਵੇਅਰਨੈਸ ਕਰ ਰਹੀ ਹੈ, ਅਸੀਂ ਲਗਾਤਾਰ ਵੀਡੀਓਜ਼ ਬਣਾ ਬਣਾ ਕੇ ਪਾ ਰਹੇ ਹਾਂ ਔਰ ਲੋਕ ਵਾਕਈ ਜਿੰਨੀ ਐਜੂਕੇਸ਼ਨ ਦਾ ਫੈਲਾਅ ਹੋ ਰਿਹਾ, ਲੋਕ ਉਸ ਹਿਸਾਬ ਨਾਲ ਸੁਧਰ ਰਹੇ ਹੈ। ਪਰ ਜਿਹੜਾ ਨਸ਼ਾ ਵੰਡਣ ਦੀ ਪ੍ਰਥਾ ਹੈ, ਇਸ ਨੇ ਜ਼ਰੂਰ ਹੈ ਕਿ ਜਦੋਂ ਬੰਦਾ ਮੈਂਟਲੀ ਸਟੇਬਲ ਨਹੀਂ ਰਹਿੰਦਾ, ਉਸ ਕਰਕੇ ਜ਼ਰੂਰ ਕੁਝ ਇਨਸੀਡੈਂਟਸ ਹੋਏ ਹੈ। ਤੇ ਅਸੀਂ ਇਹ ਚਾਹੁੰਦੇ ਹਾਂ ਵੀ ਅੱਗੇ ਨੂੰ ਪੋਲੀਟੀਕਲ ਪਾਰਟੀਆਂ ਨੂੰ ਇਸ ਤੇ ਬਹੁਤ ਬਹੁਤ ਕੇਅਰਫੁਲੀ ਧਿਆਨ ਦੇਣਾ ਚਾਹੀਦਾ। ਜਿੰਨਾ ਨਸ਼ਾ ਵੰਡਣਗੇ, ਉਨੀ ਇਹਨਾਂ ਦੀ ਵੋਟ ਘਟੇਗੀ।
ਜਿਵੇਂ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀਗਾ ਵੀ ਸਾਰੀਆਂ ਸੁਵਿਧਾ ਦਿੱਤੀਆਂ ਜਾਣਗੀਆਂ, ਪਾਣੀ ਦਿੱਤਾ ਜਾਊਗਾ, ਛਬੀਲਾਂ ਵੀ ਲਾਈਆਂ ਜਾਣਗੀਆਂ, ਪਰ ਉਹ ਕੁਝ ਦੇਖਣ ਨੂੰ ਦਿਖਾਈ ਨਹੀਂ ਦੇ ਰਿਹਾ ਕਿਤੇ ਵੀ।
ਤੁਸੀਂ ਸਾਰਾ ਸ਼ਹਿਰ ਕਵਰ ਕਰੋਗੇ, there is less than nothing। ਇੱਕ ਹੁੰਦਾ ਜ਼ੀਰੋ, ਜ਼ੀਰੋ ਤੋਂ ਮਾਈਨਸ ਹੋ ਗਿਆ, ਕਿਉਂਕਿ ਉਹਨਾਂ ਦੀਆਂ ਸ਼ਰਤਾਂ ਦੇ ਮੁਤਾਬਕ ਪੋਲੀਟੀਕਲ ਪਾਰਟੀ ਤੇ ਐਨਜੀਓਜ਼ ਵੀ ਬੇਸਲੇ ਹੋ ਗਏ ਵੀ ਸ਼ਾਇਦ ਇਹ ਕਰਨਗੇ। ਉਹ ਸਾਡੇ ਵਰਗੇ ਅੱਗੇ ਗਿਣਤੀ ਵਧਣੀ ਚਾਹੀਦੀ ਸੀ ਲੋਕਾਂ ਦੀ ਮਦਦ ਕਰਨ ਵਾਲੀ ਦੀ, ਪਰ ਹੁਣ ਇਸ ਵਾਰ ਲੋਕ ਬੇਸਲੇ ਹੋਏ, ਉਹਨਾਂ ਨੇ ਆਪਦਾ ਪ੍ਰਬੰਧ ਨਹੀਂ ਕੀਤਾ। ਉਦੋਂ ਜ਼ਿਆਦਾ ਵਰਸਟ ਕੰਡੀਸ਼ਨ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਦੀ ਬਦੌਲਤ ਬਣੀ ਹੋਈ ਹੈ। ਲੋਕਾਂ ਦੀ ਗਰਮੀ, ਇੰਨਾ ਬੁਰਾ ਹਾਲ ਹੈ, ਲਾਈਨਾਂ 'ਚ ਬੇਹੋਸ਼ ਹੋ ਗਏ ਲੋਕ, ਬੇਹੋਸ਼ ਹੋ ਗਏ ਲੋਕ।